ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫਿਰ ਵੱਡਾ ਬਦਲਾਅ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਪੰਜਾਬ ਦੇ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪਿਆ, ਜਿਸ ਕਰਕੇ ਮੌਸਮ ਸੁਹਾਵਣਾ ਹੋ ਗਿਆ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਤਾਜ਼ਾ ਜਾਣਕਾਰੀ ਮੁਤਾਬਕ ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਜਲੰਧਰ, ਤਰਨਤਾਰਨ, ਕਪੂਰਥਲਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਵਿੱਚ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ 30 ਤੋਂ ਲੈ ਕੇ 40 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ 5 ਅਗਸਤ ਤੱਕ ਪੰਜਾਬ ਦੀ ਮੌਸਮ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ 2 ਅਗਸਤ ਨੂੰ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਵਿੱਚ ਭਾਰੀ ਮੀਂਹ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਇਸੇ ਤਰ੍ਹਾਂ 3, 4 ਅਤੇ 5 ਅਗਸਤ ਨੂੰ ਵੀ ਭਾਰੀ ਬਾਰਿਸ਼ ਦੀ ਦੱਸੀ ਗਈ ਹੈ। ਭਾਰੀ ਬਾਰਿਸ਼ ਅਤੇ ਤੇਜ਼ ਹਵਾਵਾਂ ਚੱਲਣ ਦੇ ਨਾਲ ਜ਼ਿਆਦਾਤਰ ਜ਼ਿਲ੍ਹੇ ਪ੍ਰਭਾਵਿਤ ਹੋਣਗੇ। ਇੱਥੇ ਦੱਸ ਦਈਏ ਕਿ ਮੌਸਮ ਵਿਗਿਆਨ ਕੇਂਦਰ ਵੱਲੋਂ ਜਾਰੀ ਕੀਤੀ ਗਈ ਭਵਿੱਖਬਾਣੀ ਮੁਤਾਬਕ ਤਾਪਮਾਨ ਵਿੱਚ 0.6 ਡਿਗਰੀ ਦੀ ਹਲਕੀ ਕਮੀ ਦਰਜ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਸੂਬੇ ਦਾ ਤਾਪਮਾਨ ਆਮ ਨਾਲੋਂ 3.4 ਡਿਗਰੀ ਘੱਟ ਰਿਕਾਰਡ ਕੀਤਾ ਗਿਆ ਅਤੇ ਗੁਰਦਾਸਪੁਰ ਵਿੱਚ ਸਭ ਤੋਂ ਵੱਧ 33.5 ਡਿਗਰੀ ਤਾਪਮਾਨ ਦਰਜ ਹੋਇਆ ਹੈ। ਲਗਾਤਾਰ ਵਿਕਰੀ ਕਾਰਨ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਵਿੱਚ ਸ਼ੁੱਕਰਵਾਰ ਨੂੰ ਸੋਨੇ ਦੀ ਕੀਮਤ 400 ਰੁਪਏ ਡਿੱਗ ਕੇ 97,620 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਈ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਨੇ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਕਾਰੋਬਾਰੀ ਸੈਸ਼ਨ ਵਿੱਚ 99.9% ਸ਼ੁੱਧਤਾ ਵਾਲੇ ਸੋਨੇ ਦੀ ਕੀਮਤ 99,000 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਈ ਸੀ। ਰਾਸ਼ਟਰੀ ਰਾਜਧਾਨੀ ਵਿੱਚ 99.5% ਸ਼ੁੱਧਤਾ ਵਾਲਾ ਸੋਨਾ 300 ਰੁਪਏ ਡਿੱਗ ਕੇ 97,500 ਰੁਪਏ ਪ੍ਰਤੀ 10 ਗ੍ਰਾਮ ਸਾਰੇ ਟੈਕਸਾਂ ਸਮੇਤ ਤੇ ਪਹੁੰਚ ਗਿਆ, ਜਦੋਂ ਕਿ ਪਿਛਲੇ ਸੈਸ਼ਨ ਵਿੱਚ 97,800 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਨਰਮੀ ਕਾਰਨ ਸੋਨੇ ਵਿੱਚ ਗਿਰਾਵਟ ਆਈ ਹੈ। ਉਹਨਾਂ ਬਾਜ਼ਾਰਾਂ ਵਿੱਚ ਇਸ ਦੀ ਕੀਮਤ ਲਗਭਗ $3,3200 ਪ੍ਰਤੀ ਔਂਸ ਸੀ। ਇਹ ਗਿਰਾਵਟ ਅਮਰੀਕੀ ਫੈਡਰਲ ਰਿਜ਼ਰਵ ਦੇ ਲਗਾਤਾਰ ਹਮਲਾਵਰ ਰੁਖ ਅਤੇ ਨੇੜਲੇ ਭਵਿੱਖ ਵਿੱਚ ਜ਼ਿਆਦਾ ਵਿਆਜ ਵਿੱਚ ਕਟੌਤੀ ਦੇ ਕੋਈ ਸੰਕੇਤ ਨਾ ਮਿਲਣ ਤੋਂ ਬਾਅਦ ਵਿਚਕਾਰ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਅਬੋਹਰ ਦੇ ਕਾਰੋਬਾਰੀ ਸੰਜੇ ਵਰਮਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਅਰਮੀਨਾਵਾਲਾ ਦੇ ਦੌਰੇ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਬੋਹਰ ਦਾ ਦੌਰਾ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਜਗਤ ਵਰਮਾ ਨਾਲ ਦੁੱਖ ਦੀ ਘਟਨਾ ਤੇ ਦੁੱਖ ਪ੍ਰਗਟ ਕੀਤਾ ਤੇ ਉਹਨਾਂ ਨੂੰ ਦਿਲਾਸਾ ਦਿੱਤਾ ਹੈ ਕਿ ਪੰਜਾਬ ਪੁਲਿਸ ਨੇ ਇਸ ਹਮਲੇ 'ਚ ਸ਼ਾਮਲ ਕਈ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਹਾਲ ਹੀ ਵਿੱਚ ਇਹਨਾਂ ਵਿੱਚੋਂ ਗੈਂਗਸਟਰਾਂ ਨੂੰ ਮਾਰ ਦਿੱਤਾ ਗਿਆ ਤੇ ਕਈ ਬਾਕੀ ਮੁੱਖ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ। ਪੰਜਾਬ ਸਰਕਾਰ ਨੇ 1 ਅਗਸਤ ਤੋਂ ਸਾਰੇ ਸਰਕਾਰੀ ਸਕੂਲਾਂ ਵਿੱਚ 9ਵੀਂ ਤੋਂ ਲੈ ਕੇ 12ਵੀਂ ਜਮਾਤ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਰੋਕਥਾਮ ਬਾਰੇ ਇੱਕ ਵਿਗਿਆਪਨ ਪਾਠਕ੍ਰਮ ਪੜ੍ਹਾਉਣ ਨੂੰ ਲੈ ਕੇ ਸ਼ੁਰੂਆਤ ਕੀਤੀ। ਫਾਜ਼ਿਲਕਾ ਦੇ ਅਰਨੀਵਾਲਾ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੀ ਸ਼ੁਰੂਆਤ ਕੀਤੀ। ਇਸ ਮੌਕੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹੇ। ਬੱਚਿਆਂ ਨੂੰ ਨਸ਼ਾ ਮੁਕਤੀ ਤੋਂ ਲੈ ਕੇ ਵਿਸ਼ੇਸ਼ ਪਾਠਕ੍ਰਮ ਪੜ੍ਹਾਇਆ ਜਾਵੇਗਾ। ਦੱਸ ਦਈਏ ਕਿ ਹਰ 15 ਦਿਨਾਂ ਵਿੱਚ 35 ਮਿੰਟਾਂ ਦੀ ਇੱਕ ਕਲਾਸ ਰਾਹੀਂ ਬੱਚਿਆਂ ਨੂੰ ਫਿਲਮਾਂ, ਖੇਡਾਂ ਰਾਹੀਂ ਸਿਖਾਇਆ ਜਾਵੇਗਾ। ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਿਵੇਂ ਅਤੇ ਕਿਉਂ ਰਹਿਣਾ ਚਾਹੀਦਾ ਹੈ। ਇਸ ਨਸ਼ਾ ਮੁਕਤ ਪਾਠਕ੍ਰਮ ਦੀ ਸ਼ੁਰੂਆਤ ਪਹਿਲਾਂ ਸੀਐਮ ਭਗਵੰਤ ਮਾਨ ਨੇ ਸਕੂਲੀ ਬੱਚਿਆਂ ਨਾਲ ਮੁਲਾਕਾਤ ਵੀ ਕੀਤੀ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਨਸ਼ਾ ਮੁਕਤ ਵਿਸ਼ੇ ਨੂੰ ਲੈ ਕੇ ਪੰਜਾਬ 'ਚ ਪਾਠਕ੍ਰਮ ਸ਼ਾਮਲ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਬਣਿਆ ਹੈ।
ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾ ਵੜੀ। ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ। ਇਹ ਨਹੀਂ ਜੀ ਫੜਨਾ ਚਾਹੀਦਾ ਸੀ। ਅਸੀਂ ਕਹੀ ਜਾਂਦੀ ਹੈ ਪੈੜ, ਜਾਂਦੀ ਹੈ ਪੈੜ ਇੱਧਰ ਨੂੰ, ਅਸੀਂ ਪੈੜਾਂ ਨੱਪੀ ਜਾਂਦੇ ਹਾਂ। ਹੁਣ ਉਹ ਪੈੜ ਨਾਭੇ ਹੈ ਹਜੇ ਜੇਲ੍ਹ 'ਚ। ਇੰਨਾ ਦੁੱਖ ਹੋਇਆ ਪਿਆ, ਜਿਹੜੇ ਪਹਿਲਾਂ ਕਹਿੰਦੇ ਸੀ 2021 ਚ, 2022 ਚ, 2023 ਚ, 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ। ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ। ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦਮੀ ਪਾਰਟੀ ਸਰਕਾਰ ਕਰਕੇ, ਕਿਉਂਕਿ ਸਾਡਾ ਕਿਸੇ ਨਾਲ ਹਿੱਸਾ ਨਹੀਂ, ਸਾਡਾ ਕਿਸੇ ਨਾਲ ਕਮਿਸ਼ਨ ਨਹੀਂ, ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ, ਸਾਡਾ ਹੋਟਲਾਂ 'ਚ ਹਿੱਸਾ ਨਹੀਂ, ਸਾਡਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੈ। ਆਹੀ ਫਰਕ ਹੈ ਬਸ। ਇਹਨਾਂ ਦੇ ਹਿੱਸੇ ਬਿਜ਼ਨਸਾਂ 'ਚ ਨੇ, ਇਹਨਾਂ ਦੇ ਹਿੱਸੇ ਪਹਾੜਾਂ 'ਚ ਨੇ, ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ 'ਚ ਉਹਦਾ ਹਿੱਸਾ ਉਹਨਾਂ ਦਾ ਬਸ। ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ, ਸਾਨੂੰ ਦੇ। ਲੁੱਟ ਕੇ ਖਾ ਗਏ ਪੰਜਾਬ ਨੂੰ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ। ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ।
ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਬਣਾਉਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ। ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ। ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ, ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ। ਬਾਈ ਧੰਨਵਾਦ। ਸੋ ਵੀਰੋ, ਸਾਰਾ ਪੰਜਾਬ ਕਹੀ ਜਾਂਦਾ ਵੀ ਥੋੜੀ ਜਿਹੀ ਸ਼ਾਂਤੀ ਮਿਲੀ ਹੈ ਜੀ ਮਨ ਨੂੰ, ਹੁਣ ਕਿਤੇ ਬਾਹਰ ਤਾਂ ਨਹੀਂ ਆਜੂ। ਮੈਂ ਕਿਹਾ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ, ਅਸੀਂ ਤਾਂ ਆਪਦੇ ਵੱਲੋਂ ਸਾਰੇ ਸਬੂਤ, ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ 'ਚ ਜਾਂ ਕੋਈ ਹੋਰ, ਨਾ ਕਿਸੇ ਨਾਲ ਸਮਝੌਤਾ ਕਰਾਂਗੇ। ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ। ਸੋ ਅੱਜ ਅਰਨੀ ਵਾਲਾ ਇਲਾਕਾ, ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ, ਮੈਂ ਤਾਂ ਇੱਥੇ ਆਇਆ ਹੋਇਆ, ਮੇਰੇ ਤਾਂ 10 ਸਾਥੀ ਬੈਠੇ ਨੇ ਸਾਰੇ, ਬਹੁਤ ਸਾਰੇ ਜਿਹੜੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਵੱਡੇ ਵੱਡੇ ਕਾਫਲੇ ਬਣਾਉਂਦੇ ਸੀ। ਸੋ ਇਸ ਇਲਾਕੇ ਨੂੰ ਮੈਂ ਜਾਣਦਾ, ਕੱਲੇ ਕੱਲੇ ਪਿੰਡ 'ਚ ਮੈਂ ਲਗਭਗ ਗਿਆ ਹੋਇਆ। ਤੇ ਮੈਂ ਤਾਂ ਇਸ ਤੋਂ ਪਹਿਲਾਂ ਵੀ ਫਾਜ਼ਿਲਕਾ ਦੇ ਇਲਾਕੇ 'ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਵਿਚਰਦਾ ਸੀਗਾ, ਤੇ ਉਹ ਬੱਚੇ ਪੰਜਵੀਂ ਕਲਾਸ 'ਚੋਂ, ਦੋਨਾ ਨਾਨਕਾ ਸਕੂਲ ਦੀ ਕੁੜੀ ਪੰਜਵੀਂ ਕਲਾਸ 'ਚੋਂ ਪੰਜਾਬ 'ਚੋਂ ਫਸਟ ਆਈ ਸੀ, ਮੈਂ ਤਾਂ ਉਹਨੂੰ ਵੀ ਉੱਥੇ ਇਨਾਮ ਦੇਣ ਚਲਾ ਗਿਆ ਸੀ। ਅੱਜ ਉਹ ਕੁੜੀ ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ। ਉਹ ਦੋਨਾ ਨਾਨਕ ਵਾਲੇ ਮੈਨੂੰ ਕਿਤੇ ਫੰਕਸ਼ਨ ਤੇ ਮਿਲੀ, ਮੈਂ ਤਾਂ ਪਛਾਣਿਆ ਨਹੀਂ, ਕਿਉਂਕਿ ਮੈਂ ਤਾਂ 2007-8 ਦੀ ਗੱਲ ਕਰਦਾ, ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ 'ਚ ਫਿਰਦਾ ਸੀ, ਤਾਂ ਇੱਕ ਕੁੜੀ ਆਈ, ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਹੀਂ ਬੇਟਾ। ਕਹਿੰਦੀ ਮੈਂ ਜੀ ਉਹੀ ਕੁੜੀ ਹਾਂ ਜਿਹੜੀ ਪੰਜਵੀਂ 'ਚੋਂ ਪੰਜਾਬ 'ਚੋਂ ਫਸਟ ਆਈ ਸੀ, ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕ ਦੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ, ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਈ। ਹਾਂ, ਇਸ ਇਲਾਕੇ 'ਚ ਮੈਂ ਬਹੁਤ ਆਉਂਦਾ ਰਿਹਾ ਜੀ। ਪਾਣੀ ਖਰਾਬ ਹੈ, ਤੇਜਾ ਰਹੇਲਾ, ਦੋਨਾ ਨਾਨਕਾ, ਝੰਗੜ ਭੈਣੀ, ਮਹਾਤਮ ਨਗਰ, ਰੇਤੇ ਵਾਲੀ ਭੈਣੀ, ਮੈਂ ਸਾਰੇ ਪਿੰਡਾਂ ਨੂੰ ਜਾਣਦਾ ਜੀ। ਇੰਨੇ ਤਾਂ ਸੁਖਬੀਰ ਬਾਦਲ ਇੱਥੇ ਐਮਐਲਏ ਰਿਹਾ, ਉਹ ਵੀ ਨਹੀਂ ਜਾਣਦਾ ਹੋਣਾ। ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ, ਉਹ ਤਾਂ ਪੈਸੇ ਤੋਂ ਬਿਨਾਂ ਕਿਸੇ ਨੂੰ ਜਾਣਦਾ ਨਹੀਂ, ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ ਉਹ ਬਸ। ਉਹਨਾਂ ਨੇ ਆਪਾਂ ਤੋਂ ਕੀ ਲੈਣਾ ਜੀ? ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ, ਆ ਮਲੋਟ ਤੋਂ ਪਾਉਂਦੇ ਰਹੇ ਹੋ, ਮੁਕਤਸਰੋਂ ਪਾਉਂਦੇ ਰਹੇ ਹੋ, ਜਲਾਲਾਬਾਦੋਂ ਪਾਉਂਦੇ ਰਹੇ ਹੋ, ਬਥੇਰੀਆਂ ਵੋਟਾਂ ਪਾਈਆਂ। ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ, ਖੂਹਾਂ ਵਰਗੀਆਂ ਮਸ਼ੀਨਾਂ। ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ, ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ। ਨਾ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਪਤਾ ਨਹੀਂ ਤਾਂ ਨਾਲ ਲੈ ਜਾਣਗੇ, ਇੱਥੇ ਹੀ ਰਹਿ ਜੂ ਸਾਰਾ ਕੁਝ ਜੀ। ਸੋ ਵੀਰੋ, ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ, ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ। ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗ ਗਈਆਂ। 20-20 ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ 'ਚ, ਕਿਹੜੇ ਸਬਜੈਕਟ 'ਚ ਕਮਜ਼ੋਰ ਹੈ ਜੀ, ਕੌਣ-ਕੌਣ ਟੀਚਰ ਪੜ੍ਹਾ ਰਹੇ ਨੇ ਜੀ। ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜ੍ਹਾ ਕੇ ਭੇਜਦੇ ਹਾਂ, ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ, ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਸਾਰਾ ਕੁਝ ਭੁੱਲ ਤਾਂ ਨਹੀਂ ਜਾਂਦਾ ਕਿਤੇ ਬਾਹਰ, ਕਿਤੇ ਇੱਧਰ ਉੱਧਰ। ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ? ਕੋਈ ਵੀ ਨਹੀਂ। ਉੱਥੇ ਨਸ਼ੇੜੀ ਆ ਜਾਂਦੇ ਸੀਗੇ, ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ। ਉਹ ਆ ਕੇ ਉੱਥੇ ਨਸ਼ੇ ਨੁਸ਼ੇ ਕਰਦੇ ਸੀ, ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ। ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਿਟਾਉਣ ਤੇ ਲੱਗਦਾ ਸੀ। ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਇਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਪ੍ਰਿੰਸੀਪਲ ਦਾ ਕੰਮ ਇਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਕਿੱਥੇ ਫਿਊਜ਼ ਉੱਡ ਗਿਆ, ਕਿਹੜੀ ਟੂਟੀ ਖਰਾਬ ਹੋ ਗਈ, ਬਾਥਰੂਮ ਠੀਕ ਨਹੀਂਗਾ, ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ। ਪੜ੍ਹਾਈ ਨਾ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ। ਸੋ ਮੈਂ ਅੱਜ ਇਸ ਬਹੁਤ ਨਿਵੇਕਲੀ ਸ਼ੁਰੂਆਤ ਲਈ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ। ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ, ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਦਾ ਸਭ ਤੋਂ ਖੁਸ਼ਹਾਲ ਪ੍ਰਗਤੀਸ਼ੀਲ ਰਾਜ ਕੌਣ ਸਾ ਹੈ, ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ 28ਵੇਂ 29ਵੇਂ ਨੰਬਰ ਤੇ ਮਾਰੇ ਚੱਕ ਕੇ ਜੀ, ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ।
ਅਰਵਿੰਦ ਕੇਜਰੀਵਾਲ ਸਾਹਿਬ ਤਾਂ ਇਹੀ ਕਹਿੰਦੇ, ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਮੈਂ ਯਾਰ ਇੱਕ ਹੋਰ ਪੁੰਨ ਕਰਤਾ ਅੱਜ, ਵੀ ਆਹ ਇਲਾਕੇ 'ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਧੋਤਾ ਗਿਆ, ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ 'ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਯਾਰ। ਪੁੰਨ ਵਾਲਾ ਕੰਮ ਹੈ ਜੀ, ਜੱਗ ਵਾਲਾ ਕੰਮ ਹੈ ਇਹ, ਸਾਰੇ ਹਿੱਸਾ ਪਾਓ ਇਹਦੇ 'ਚ, ਛੋਟਾ ਵੱਡਾ ਕੋਈ ਵੀ ਕੁਝ ਕਰਦਾ ਹੈ, ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆਹ ਕੰਮ ਹੋਈ ਜਾਂਦਾ ਹੈ, WhatsApp ਦਾ ਨੰਬਰ ਹੈ, ਇੱਕ ਵਾਰੀ ਸਾਨੂੰ ਤਾਂ ਮਿਸ ਕਾਲ ਮਾਰ ਦਿਓ, ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ, ਪਰ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਵੀ ਇੱਥੇ ਆ ਹੋਈ ਜਾਂਦਾ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ। ਉਸ ਤੋਂ ਬਾਅਦ ਉਹ ਬੰਦਾ ਘੰਟੇ 2 ਘੰਟਿਆਂ ਬਾਅਦ ਤੁਹਾਨੂੰ ਕਿਸੇ ਨਾ ਕਿਸੇ ਥਾਣੇ 'ਚ ਦਿਸੂਗਾ, ਛਡਾਉਣ ਉਹਨੂੰ ਕੋਈ ਆਉਂਦਾ ਨਹੀਂ।